ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਬਾਈ ਜੀ, ਆਪਣੀ ਸੁਣਾਓ।
ਘਰ ਦੀ ਮੈਂਹ ਲੱਗਦੀ ਹੈ ਜੀ।
ਹਾਂ, ਘਰ ਦੀ, ਦੂਜੇ ਸੂਏ ਝੋਟੀ ਜੇ ਜੀ।
ਹਾਂਜੀ ਹਾਂਜੀ।
ਤੇ 16 ਲੀਟਰ ਦੁੱਧ ਤੇ ਪਹਿਲੇ ਸੂਏ ਦੀ ਕੱਟੀ ਤੇ ਐਸ ਸੂਏ ਦਾ ਕੱਟਾ ਜੀ।
ਹੁਣ ਦੂਜਾ ਸੂਆ ਸੂਈ ਹੈ ਜੀ?
ਹਾਂ, ਦੂਜਾ ਸੂਆ, 16 ਲੀਟਰ ਦੁੱਧ।
16 ਕਿਲੋ ਇਸ ਟਾਈਮ ਤਿਆਰ ਹੈ ਜੀ।
ਭਾਵੇਂ ਕੋਈ ਚਾਰ ਡੰਗ ਚੋ ਲੇ, ਭਾਵੇਂ ਪੰਜ ਡੰਗ ਚੋ ਕੇ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹ ਅੱਜ 20 ਦਿਨ ਹੋ ਗਏ ਪੂਰੇ ਜੀ।
ਅੱਛਾ, 20 ਦਿਨ ਹੋ ਗਏ ਪੂਰੇ।
12 ਤਰੀਕ ਸ਼ਾਮ ਨੂੰ ਸੂਈ ਸੀ।
ਠੀਕ ਆ।
ਹਾਂ, ਹਾਂਜੀ, ਹਾਂਜੀ।
ਤੇ ਉਧਰੋਂ ਲੈ ਕੇ ਆਂਦੇ ਸੀ ਜੀ?
ਹਾਂਜੀ।
ਇਹ ਹਰਿਆਣੋਂ ਲੈ ਕੇ ਆਂਦੇ ਸੀ?
ਹਾਂ, ਹਾਂਜੀ, ਹਰਿਆਣੇ।
ਤੇ ਤੋਰੀਏ ਫਿਰ ਮਾੜਾ ਜਿਹਾ ਆਪਾਂ ਇਹਨੂੰ।
ਆਓ ਵੀਰ ਜੀ, ਆਓ।
ਲਓ ਜੀ, ਦੇਖ ਲਓ, ਬਹੁਤ ਵੱਡੀ ਮੈਂਹ ਵਾ।
ਹਾਂ ਹਾਂ।
ਤੇ ਕਿਹੜੀ ਜਗ੍ਹਾ ਲੈ ਕੇ ਆਂਦੇ ਸੀ ਬਾਈ ਜੀ?
ਇਹ ਮੈਂ ਬਾਝਾ ਖਾਨ ਤੋਂ ਲੈ ਕੇ ਆਇਆ।
ਹਾਂਜੀ?
ਬਾਝਾ ਖਾਨੇ ਆਈ ਸੀ।
ਅੱਛਾ, ਬਾਜੇ ਖਾਨੇ ਲੈ ਕੇ ਆਂਦੀ ਆ। ਠੀਕ ਆ। ਆ ਜਾਓ ਜੀ, ਆ ਜਾਓ। ਲਿਆਓ, ਲਿਆਓ।
ਦੂਜੇ ਸੂਏ ਝੋਟੀ ਹੈ, ਛਿੱਗ ਦੇ ਦੰਦ ਪੂਰੇ ਨਹੀਂ ਜੇ ਕੀਤੇ ਨੇ।
ਠੀਕ ਆ।
ਹਾਂ, ਹਾਂ।
ਚੁਆਈ ਚੂ ਠੀਕ ਹੈ ਜੀ ਬਿਲਕੁਲ?
ਚਵਾਈ ਹੈ ਮੱਛੀ ਮੋਟਰ।
ਅੱਛਾ, ਠੀਕ ਹੈ। ਤੇ ਆਹ ਬੱਚਾ ਜੀ?
ਆਹ ਬੱਚਾ ਜੀ।
ਇਹ ਕਿਹੜੇ ਦਾ ਬੱਚਾ ਜੀ?
ਕੋਹੇ ਨੂਰ ਦਾ ਜੀ।
ਅੱਛਾ, ਕੋਹੇ ਨੂਰ ਦਾ।
ਕੋਹੇ ਨੂਰ ਦਾ ਜੀ, ਹਾਂਜੀ।
ਠੀਕ ਆ। ਬੰਨ੍ਹ ਦਿਓ, ਬੰਨ੍ਹ ਦਿਓ। ਲਓ ਜੀ, ਬਸ ਅੰਦਰ ਸ਼ੌਕ ਨਾਲ ਹੀ ਪਾਲੀ ਲੱਗਦੀ ਬਾਈ ਹੋਣਾਂ ਨੇ।
ਹਾਂਜੀ।
ਮੈਂ ਸ਼ੌਕ ਨਾਲ ਹੀ ਪਾਲੀ ਲੱਗਦੀ ਆ।
ਹਾਂ। ਐਡਾ ਕੱਦ ਕਿਤੇ ਹੋਣਾ ਸੌਖਾ ਜੀ?
ਨਹੀਂ, ਨਹੀਂ, ਬਹੁਤ ਬਹੁਤ ਪਲੀ ਹੈ ਜੀ। ਮਿਹਨਤ ਆ, ਮਿਹਨਤ ਆ ਜੀ, ਮਿਹਨਤ ਕੀਤੀ ਅਸੀਂ।
ਆਹ ਤੇ ਦੋ ਚਾਰ ਦਿਨ ਬਾਰਿਸ਼ ਕਰਕੇ ਹੋਇਆ ਜੀ।
ਹਾਂਜੀ, ਹਾਂਜੀ। ਤੇ ਬਾਈ ਜੀ, ਫਿਰ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਸੰਦੀਪ ਜੀ, ਮੰਗਣ ਨੂੰ ਭਾਵੇਂ ਆਪਾਂ ਮੰਗ ਲਈਏ 2.5 ਲੱਖ ਰੁਪਈਆ।
ਹਾਂਜੀ।
2.10 ਦੀ ਮੱਝ ਦੇ ਦਿਆਂਗੇ ਜੀ।
2 ਲੱਖ 10 ਹਜ਼ਾਰ ਦੇਣੀ ਆ।
ਜੇ ਹੋਰ ਤੁਸੀਂ ਕਹੋਗੇ ਤੇ ਮਾਣ ਵੀ ਕਰਦੇ ਆ, ਕੋਈ ਗੱਲ ਨਹੀਂ।
ਕਰਦੇ ਫਿਰ ਮੌਕੇ ਤੇ ਕਰਦੇ ਜੀ।
10 ਉੱਪਰ ਲੱਗਿਆ।
2 ਲੱਖ ਦੀ ਦੋਗੇ।
ਹੋਰ ਦੱਸ ਦਿਓ।
ਕਰਦੇ ਫਿਰ।
ਮੌਕੇ ਤੇ ਮਾਣ ਕਰ ਦਾਂਗੇ ਜੀ।
ਕਰ ਦਿਓ, ਹੋਰ ਕਰਨਾ, ਹੋਰ ਕਰ ਦਿਓ।
ਪੰਜ ਹੋਰ ਛੱਡ ਦਿਆਂਗੇ।
1.95।
1.95।
ਚਲੋ।
ਹਾਂਜੀ, ਲੈਣ ਦੇਣ ਵਾਲੀ ਗੱਲ।
ਬਸ ਠੀਕ ਹੈ।
ਦੁੱਧ ਦੇ ਮੱਝ ਚੋ ਕੇ ਖੜੇ ਕੋਈ।
ਬਸ ਠੀਕ ਹੈ। ਹਾਂਜੀ। ਚਲੋ ਜੀ, 1.95 ਦੇਣਗੇ ਜੀ। ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹੈ ਨਾ ਜੀ? ਚਲੋ, ਬੋਲ ਦਿਓ ਫਿਰ ਨੰਬਰ ਜੀ।
98155 ਜੀ, 68235।
ਠੀਕ ਹੈ।
ਤੇ ਪਿੰਡ ਸ਼ੇਰੋਂ ਬਾਘਾ, ਤਹਿਸੀਲ ਬਾਬਾ ਬਕਾਲਾ। ਸ਼ੇਰੋਂ ਢਾਏ ਵਾਲੀ।
ਸਤਿ ਸ਼੍ਰੀ ਅਕਾਲ।
ਹਾਂ।